ਕਰਦੇ ਹਾਂ। ਇੱਕ ਕਾਰਡ, UDID card ਹੁੰਦਾ, ਜਿਸ ਦੇ ਵਿੱਚ ਸਾਰੇ ਡਿਟੇਲ ਹੁੰਦੀ ਹੈ ਇਹਨਾਂ ਦੀ, ਜਿਹਦੇ ਸਦਕਾ ਉਹ ਕੋਈ ਵੀ ਗਵਰਨਮੈਂਟ ਦਾ ਜਿਹੜੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਲੈ ਸਕਦੇ ਨੇ। ਸੋ UDID cards ਅਸੀਂ ਤਕਰੀਬਨ ਹਰ ਦਿਵਿਆਂਗ ਵਿਅਕਤੀ ਤੱਕ ਪਹੁੰਚਦਾ ਕੀਤਾ ਹੋਇਆ, ਪਰ ਫਿਰ ਵੀ ਅਸੀਂ ਉੱਥੇ ਇਸ ਕੈਂਪ ਦਾ ਹਿੱਸਾ ਰੱਖਾਂਗੇ ਕਿ ਜੇਕਰ ਕਿਸੇ ਨੇ ਆਪਣਾ UDID card ਬਣਵਾਉਣਾ ਹੈ ਤਾਂ ਉਹ ਵੀ ਇਸ ਕੈਂਪ ਦੇ ਵਿੱਚ ਹਿੱਸਾ ਲੈਣ। ਇਸ ਤੋਂ ਬਾਅਦ ਬਹੁਤ ਸਾਰੀਆਂ ਜਿਵੇਂ ਮੀਟਿੰਗਸ ਦੇ ਵਿੱਚ ਇਹ ਭੈਣ ਭਰਾਵਾਂ ਦੇ ਯੂਨੀਅਨਸ ਆਉਂਦੀਆਂ ਨੇ ਕਿ ਸਾਡੇ ਦਿਵਿਆਂਗ ਜਿਹੜੇ ਬੱਚਿਆਂ ਦੇ ਮਾਪਿਓ ਨੇ ਜਾਂ ਬੱਚੇ ਦਿਵਿਆਂਗ ਨੇ, ਉਹਨਾਂ ਦੇ ਲਈ ਕੁਝ ਕੀਤਾ ਜਾਵੇ। ਸੋ ਅਸੀਂ ਥੋੜੇ ਮਹੀਨੇ ਪਹਿਲਾਂ ਹੀ ਬਹੁਤ ਹੀ ਵੱਡੀ ਪੱਧਰ ਤੇ ਜਿਹੜੀ ਸਪਾਂਸਰਸ਼ਿਪ ਸੀ ਉਹਨਾਂ ਬੱਚਿਆਂ ਨੂੰ ਲਾਉਣੀ ਸ਼ੁਰੂ ਕੀਤੀ ਸੀ ਜਿਨ੍ਹਾਂ ਦੇ ਪੇਰੈਂਟਸ ਏਬਲ ਨਹੀਂ, ਕਮਾ ਨਹੀਂ ਸਕਦੇ। ਉਹਨਾਂ ਵਿੱਚ ਖਾਸ ਤੌਰ ਤੇ ਸਾਡੇ ਦਿਵਿਆਂਗ ਭੈਣ ਭਰਾ ਆਉਂਦੇ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਕਿ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣ, ਤਾਂ ਕਿ ਅਸੀਂ ਮੌਕੇ ਤੇ ਉਹਨਾਂ ਨੂੰ ਸਪਾਂਸਰਸ਼ਿਪ ਸਕੀਮ ਦੇ ਅਧੀਨ ਕਵਰ ਕਰਕੇ ਇੱਕ ਬੱਚੇ ਨੂੰ ਅਸੀਂ 4000 ਪੈਨਸ਼ਨ ਜਿਹੜੀ ਹੈ, ਸਕਾਲਰਸ਼ਿਪ ਹੈ, ਮਹੀਨਾ ਦੀ ਲਗਾਉਂਦੇ ਆ 18 ਸਾਲ ਦੀ ਉਮਰ ਦੇ ਤੱਕ। ਸੋ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਇਸ ਫੈਸਿਲਿਟੀ ਦਾ ਲਾਭ ਲੈਣ ਲਈ ਇਸ ਕੈਂਪ ਦੇ ਵਿੱਚ ਪ੍ਰਵੇਸ਼ ਕਰਨ, ਲੈ ਕੇ ਆਉਣ। ਬੱਚੇ ਹੋਣ, ਬਜ਼ੁਰਗ ਹੋਣ, ਨੌਜਵਾਨ ਹੋਣ, ਮੈਂ ਹਰ ਕੈਟਾਗਰੀ ਦੇ ਦਿਵਿਆਂਗ ਭੈਣ ਭਰਾ ਨੂੰ ਇਸ ਕੈਂਪ ਦੇ ਵਿੱਚ ਆਪਦੇ ਵੱਲੋਂ ਇਨਵਾਈਟ ਕਰਾਂਗੀ। ਸਕਿੱਲ ਡਿਵੈਲਪਮੈਂਟ ਅਸੀਂ ਇੱਕ ਨਵਾਂ ਜਿਹੜਾ ਪ੍ਰੋਜੈਕਟ, ਵੈਸੇ ਸਕਿੱਲ ਡਿਵੈਲਪਮੈਂਟ ਤੇ ਅਸੀਂ ਪਹਿਲਾਂ ਵੀ ਜ਼ੋਰ ਦਿੰਦੇ ਆ ਕਿ ਅਸੀਂ ਇਹਨਾਂ ਭੈਣ ਭਰਾਵਾਂ ਨੂੰ ਕਿਸ ਤਰ੍ਹਾਂ ਦਾ ਸਕਿੱਲ ਦੇ ਵਿੱਚ, ਹੁਨਰ ਦੇ ਵਿੱਚ ਅਸੀਂ ਕਾਮਯਾਬ ਕਰ ਸਕਦੇ ਹਾਂ। ਸੋ ਸਕਿੱਲ ਡਿਵੈਲਪਮੈਂਟ ਦਾ ਅਸੀਂ ਇੱਕ ਉੱਥੇ ਕਾਊਂਟਰ ਰੱਖਾਂਗੇ ਜਿੱਥੇ ਇਹਨਾਂ ਦੇ ਅੰਦਰ ਦਾ ਜੋ ਹੁਨਰ ਹੈ ਉਸ ਨੂੰ ਪਛਾਣਿਆ ਜਾਵੇਗਾ ਤੇ ਉਸ ਤੋਂ ਬਾਅਦ ਸਕਿੱਲ ਡਿਵੈਲਪਮੈਂਟ ਦੇ ਕੋਰਸਸ ਕਰਵਾ ਕੇ ਸਾਡੀ ਕੋਸ਼ਿਸ਼ ਰਹੇਗੀ ਕਿ ਇਹਨਾਂ ਨੂੰ ਲੋਨਸ ਦੇ ਕੇ ਇਹਨਾਂ ਨੂੰ ਆਪਣੇ ਪੈਰਾਂ ਸਿਰ ਖੜਾ ਕਰੀਏ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੈਲਫ ਹੈਲਪ ਗਰੁੱਪਸ ਜਿਸ ਤਰ੍ਹਾਂ ਬਣੇ ਹੋਏ ਨੇ, ਉਸੇ ਤਰ੍ਹਾਂ ਹੀ ਡਿਸੇਬਲਡ ਭੈਣ ਭਰਾ ਉਹਨਾਂ ਨੂੰ ਵੀ ਇਕੱਠੇ ਕਰਕੇ ਇੱਕ ਗਰੁੱਪਸ ਦੇ ਵਿੱਚ ਉਹਨਾਂ ਨੂੰ ਲੋਨ ਦੇਣ ਦੀ ਪ੍ਰੋਵੀਜ਼ਨ ਰੱਖਾਂਗੇ ਔਰ ਇਹ ਜਲਦੀ ਕਰਾਂਗੇ। ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਸਟੈਪਸ ਜੋ ਇਹਨਾਂ ਭੈਣ ਭਰਾਵਾਂ ਦੀ ਉਤਪਤੀ ਦੇ ਲਈ, ਉਹਨਾਂ ਦੀ ਉੱਨਤੀ ਦੇ ਲਈ ਕਰਦੇ ਆਏ ਹਾਂ, ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਦਾ ਬੈਕਲੌਗ ਕਲੀਅਰ ਕੀਤਾ ਜਾਵੇ ਔਰ ਅਸੀਂ ਕਾਫੀ ਮਿਹਨਤ ਕਰਕੇ ਪੂਰਾ ਬੈਕਲੌਗ ਸਾਰੇ ਡਿਪਾਰਟਮੈਂਟਸ ਦਾ, ਤਕਰੀਬਨ 2000 ਦੇ ਕਰੀਬ ਇਹ ਪੋਸਟਾਂ ਜਿਹੜੀਆਂ ਪਈਆਂ ਸੀ ਉਹ ਇਕੱਠੀਆਂ ਕੀਤੀਆਂ ਔਰ ਉਹਨਾਂ ਨੂੰ ਭਰਨ ਦੇ ਲਈ ਵੀ ਐਸਐਸ ਬੋਰਡ ਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ ਹੋਏ ਨੇ ਔਰ ਪੰਜਾਬ ਸਰਕਾਰ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਬੈਕਲੌਗ ਵੀ ਅਸੀਂ ਜਲਦੀ ਕਲੀਅਰ ਕਰ ਦੇਵਾਂਗੇ। ਦੂਸਰਾ ਜਿਹੜਾ ਗੱਲ ਮੈਂ ਕਰਾਂਗੀ, ਪੰਜਾਬ ਦੇ ਵਿੱਚ ਅਹਿਮ ਰੋਲ ਨਿਭਾ ਰਹੀਆਂ ਔਰਤਾਂ।
ਔਰਤਾਂ ਦੇ ਲਈ ਕੁਝ ਵਿਸ਼ੇਸ਼ ਕਰਨ ਦੇ ਲਈ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ ਇਸੇ ਤਰ੍ਹਾਂ ਹੀ, ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਕਿਹਾ ਸੀ ਕਿ ਪਿੰਡਾਂ ਚੋਂ ਸਰਕਾਰ ਚੱਲੇਗੀ, ਸਰਕਾਰ ਤੁਹਾਡੇ ਦੁਆਰ ਜਾਏਗੀ, ਸੋ ਉਹੀ ਕਨਸੈਪਟ ਨੂੰ ਲੈਂਦੇ ਹੋਏ ਅਸੀਂ ਕੈਂਪਾਂ ਦੇ ਰੂਪ ਵਿੱਚ ਜਿਹੜੀਆਂ ਸੇਵਾਵਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਡਿਸੇਬਲਡ ਭੈਣ ਭਰਾਵਾਂ ਦੀ ਗੱਲ ਕੀਤੀ, ਹੁਣ ਮੈਂ ਔਰਤਾਂ ਦੀ ਗੱਲ ਕਰਾਂਗੀ। ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ 2 ਤਰੀਕ ਤੋਂ, 2 ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਮੁਕਤਸਰ ਜ਼ਿਲ੍ਹੇ ਤੋਂ ਇਹ ਕੈਂਪ ਸ਼ੁਰੂ ਕੀਤਾ ਜਾਵੇਗਾ। ਖਾਸ ਤੌਰ ਤੇ ਔਰਤਾਂ ਦੀ ਸਿਹਤ ਸੁਰੱਖਿਆ ਤੇ ਔਰਤਾਂ ਦੇ ਰੁਜ਼ਗਾਰ ਦੀ ਗੱਲ ਕਰਨਗੇ ਇਹ ਕੈਂਪ। ਅਸੀਂ ਜ਼ਿਆਦਾਤਰ ਔਰਤਾਂ, ਕਿਉਂਕਿ ਸਾਡੀਆਂ ਬਹੁਤੀਆਂ ਔਰਤਾਂ ਕਈ ਵਾਰੀ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਸਿਹਤ ਦੇ ਰਿਲੇਟਡ ਕੋਈ ਪ੍ਰੋਬਲਮ ਚੱਲ ਰਹੀ ਹੈ, ਅਸੀਂ ਕਿੱਥੇ ਜਾ ਕੇ ਦਿਖਾਉਣਾ। ਸੋ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਖਾਸ ਕਰਕੇ ਕੈਂਸਰ ਦੀ ਪ੍ਰੋਬਲਮ ਨੂੰ ਧਿਆਨ ਵਿੱਚ ਰੱਖਦੇ ਹੋਏ, ਅਸੀਂ oral cancer, breast cancer, cervical cancer, ਜਿਹਦੇ ਨਾਲ ਅਕਸਰ ਔਰਤਾਂ ਸ਼ਿਕਾਰ ਹੋ ਜਾਂਦੀਆਂ ਔਰ ਐਗਜ਼ਾਮਿਨ ਵੀ ਨਹੀਂ ਕਰਾਉਣ ਜਾਂਦੀਆਂ, ਘਰੇ ਹੀ ਬੈਠੀਆਂ ਰਹਿੰਦੀਆਂ, ਕਈ ਵਾਰੀ ਸ਼ਰਮ ਦੇ ਮਾਰੇ ਹੀ ਨਹੀਂ ਜਾਂਦੀਆਂ ਐਗਜ਼ਾਮਿਨ ਕਰਾਉਣ। ਸੋ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ। ਬੇਸਿਕਲੀ ਹੈਲਥ ਨੂੰ ਮੂਹਰੇ ਰੱਖ ਕੇ ਅਸੀਂ ਕੈਂਸਰ ਡਾਇਗਨੋਸਿਸ ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕਟਰਸ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਕਰਾਂਗੇ ਕਿ ਕਿਤੇ ਕੋਈ ਔਰਤ ਇਸ ਭਿਆਨਕ ਬਿਮਾਰੀ ਵੱਲ ਤਾਂ ਨਹੀਂ ਜਾ ਰਹੀ। ਦੂਸਰੀ ਗੱਲ ਮੈਂ ਕਰਾਂਗੀ ਸਾਡੀਆਂ ਐਡੋਲਸੈਂਟ ਬੱਚੀਆਂ ਦੀ, ਜਿਹੜੀਆਂ ਸਕੂਲ ਜਾਣ ਵਾਲੀਆਂ ਬੱਚੀਆਂ ਨੇ, ਯੰਗ ਬੱਚੀਆਂ ਨੇ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਇਹ ਬੱਚੀਆਂ ਆਪਣੇ ਪੇਰੈਂਟਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ, ਕੋਈ ਪ੍ਰੋਬਲਮ ਹੁੰਦੀ ਹੈ ਤਾਂ ਟੀਚਰਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ। ਸੋ ਅਸੀਂ ਇਹ ਸੁਨੇਹੇ ਲਗਾਏ ਔਰ ਤੁਹਾਡੇ ਜ਼ਰੀਏ ਮੈਂ ਸੁਨੇਹਾ ਲਗਾਉਣਾ ਚਾਹਾਂਗੀ ਸਾਰੇ ਪੇਰੈਂਟਸ ਨੂੰ, ਮਾਵਾਂ ਨੂੰ ਕਿ ਆਪਣੀਆਂ ਬੱਚੀਆਂ ਨੂੰ ਵੀ ਇਸ ਕੈਂਪ 'ਚ ਲੈ ਕੇ ਆਉਣ, ਉਹਨਾਂ ਨੂੰ ਮੈਂਸਟਰਲ ਹਾਈਜੀਨ ਬਾਰੇ, ਉਹਨਾਂ ਨੂੰ ਐਡੋਲਸੈਂਟ ਏਜ ਵਿੱਚ ਹੋਣ ਵਾਲੀਆਂ ਬਿਮਾਰੀਆਂ, ਯੂਰੀਨਰੀ ਟਰੈਕਟ ਇਨਫੈਕਸ਼ਨ, ਜਿਹਦੇ ਬਾਰੇ ਬੱਚੀਆਂ ਦੱਸਦੀਆਂ ਵੀ ਨਹੀਂ ਆ ਕੇ, ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਅਸੀਂ ਚੈੱਕਅਪ ਕਰਾਂਗੇ। ਖਾਸ ਤੌਰ ਤੇ ਅਨੀਮੀਆ ਨਾਲ ਗ੍ਰਸਤ ਪੰਜਾਬ ਦੀਆਂ ਔਰਤਾਂ, ਅਸੀਂ ਪਿਛਲੇ ਸਾਲ ਵੀ ਇਹਦੇ ਤੇ ਕਾਫੀ ਡਿਟੇਲ ਦੇ ਵਿੱਚ ਮੀਟਿੰਗ ਕਰਕੇ ਇੱਕ ਕੈਂਪੇਨ ਸ਼ੁਰੂ ਕਰਾਈ ਸੀ ਕਿ ਹਰ ਬੁੱਧਵਾਰ ਦੇ ਵਿੱਚ ਦਿਨ ਜਿਹੜਾ ਅਨੀਮੀਆ ਡੇ ਮਨਾਇਆ ਜਾਏਗਾ, ਬੇਸਿਕਲੀ ਅਨੀਮੀਆ ਰਿਮੂਵਲ ਇਰੈਡੀਕੇਸ਼ਨ ਡੇ, ਤਾਂ ਕਿ ਅਸੀਂ ਔਰਤਾਂ ਦਾ ਹਰ ਆਂਗਨਵਾੜੀ ਸੈਂਟਰ ਦੇ ਵਿੱਚ ਹੀਮੋਗਲੋਬਿਨ ਚੈੱਕ ਕੀਤਾ ਜਾਵੇ, ਉਹਨਾਂ ਦਾ ਅਨੀਮੀਆ ਦਾ ਕਾਜ਼ ਲੱਭਿਆ ਜਾਵੇ, ਕਿਉਂਕਿ ਅਦਰਵਾਈਜ਼ ਪੰਜਾਬ ਖਾਣ ਪੀਣ ਦੇ ਮਾਮਲੇ 'ਚ ਬਹੁਤ ਵਧੀਆ ਗਿਣਿਆ ਜਾਂਦਾ ਹੈ, ਪਰ ਸਾਡੀਆਂ ਜੋ ਡਾਟਾ ਦੱਸਦਾ, ਜੋ ਐਨਾਲਿਸਿਸ ਦੱਸਦਾ ਕਿ ਸਾਡੀਆਂ ਬੱਚੀਆਂ, ਸਾਡੀਆਂ ਔਰਤਾਂ ਲਗਾਤਾਰ ਅਨੀਮੀਆ ਗ੍ਰਸਤ ਪਾਈਆਂ ਜਾਂਦੀਆਂ। ਸੋ ਅਨੀਮੀਆ ਨੂੰ ਅਸੀਂ ਖਾਸ ਤੌਰ ਤੇ ਇਹਨਾਂ ਕੈਂਪਾਂ ਦੇ ਵਿੱਚ ਕਵਰ ਕਰਾਂਗੇ। ਉਸ ਤੋਂ ਬਾਅਦ ਰੁਜ਼ਗਾਰ ਕੈਂਪ ਅਸੀਂ ਔਰਤਾਂ ਲਈ ਵੀ ਇਸ ਕੈਂਪ ਦਾ ਹਿੱਸਾ ਬਣਾਵਾਂਗੇ ਰੁਜ਼ਗਾਰ ਨੂੰ। ਇਸ ਤੋਂ ਪਹਿਲਾਂ ਵੀ 2-3 ਮਹੀਨੇ ਪਹਿਲਾਂ ਅਸੀਂ 4 ਜ਼ਿਲ੍ਹਿਆਂ ਦੇ ਵਿੱਚ ਸਿਰਫ ਔਰਤਾਂ ਲਈ ਰੁਜ਼ਗਾਰ ਕੈਂਪ ਲਗਾਏ ਸੀ, ਪਲੇਸਮੈਂਟ ਕੈਂਪ, ਔਰ 1500 ਦੇ ਕਰੀਬ ਸਾਡੀਆਂ ਬੱਚੀਆਂ 4 ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਸੀ। ਸੋ ਮੇਰਾ ਮਤਲਬ ਇਹੀ ਹੈ ਕਿ ਅਸੀਂ ਔਰਤਾਂ ਦੀ ਇੰਪਾਵਰਮੈਂਟ ਦੇ ਲਈ, ਔਰਤਾਂ ਦੇ ਸ਼ਕਤੀਕਰਨ ਦੇ ਲਈ, ਭਾਵੇਂ ਉਹ ਸਿਹਤ ਪੱਖੋਂ ਲੈ ਲਈਏ, ਭਾਵੇਂ ਉਹ ਰੁਜ਼ਗਾਰ ਪੱਖੋਂ ਲੈ ਲਈਏ, ਇਹ ਵਿਸ਼ੇਸ਼ ਉਪਰਾਲਾ ਜਿਹੜਾ ਉਹ ਕੈਂਪਾਂ ਰਾਹੀਂ ਕਰਨ ਜਾ ਰਹੇ ਹਾਂ। ਔਰ ਇਸ ਤੋਂ ਵੱਧ ਜਿਹੜੀ ਮੈਂ ਗੱਲ ਕਰਾਂਗੀ ਕਿ ਬਹੁਤ ਸਾਰੀਆਂ ਸਕੀਮਾਂ Women and Child Development Department ਵੱਲੋਂ ਔਰਤਾਂ ਦੀ ਸੁਰੱਖਿਆ ਦੇ ਲਈ, ਔਰਤਾਂ ਦੀ ਸਿਹਤ ਦੇ ਲਈ ਚਲਾਈਆਂ ਜਾ ਰਹੀਆਂ, ਪਰ ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਉੱਥੇ ਬੁੱਕਲੈਟਸ ਜਾਂ ਪੈਂਫਲੇਟਸ ਦੇ ਤੌਰ ਤੇ ਉਹਨਾਂ ਨੂੰ ਜੋ ਮੈਂਸਟਰਲ ਹਾਈਜੀਨ ਹੈ, ਰਿਪਰੋਡਕਟਿਵ ਹੈਲਥ ਹੈ, ਉਹਦੇ ਬਾਰੇ ਇਹ ਪੈਂਫਲੇਟ ਜਿਹੜੇ ਬੱਚਿਆਂ ਨੂੰ ਵੰਡੇ ਜਾਣ। ਔਰ ਜੋ ਉਹਨਾਂ ਦੀ ਸੁਰੱਖਿਆ ਲਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਖਾਸ ਤੌਰ ਤੇ ਸਖੀ ਵਨ ਸਟਾਪ ਸੈਂਟਰ, ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਅੰਦਰ ਇੱਕ ਸਖੀ ਵਨ ਸਟਾਪ ਸੈਂਟਰ ਖੋਲ੍ਹਿਆ ਗਿਆ ਹੈ, ਜਿਸ ਦੇ ਵਿੱਚ ਔਰਤਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤਸ਼ੱਦਦ ਹੁੰਦਾ ਹੈ, ਕੋਈ ਮਾੜੀ ਘਟਨਾ ਹੁੰਦੀ ਹੈ, ਤਾਂ ਇਮੀਡੀਏਟਲੀ ਜਾ ਕੇ, ਜਿੱਥੇ ਥਾਣਿਆਂ ਦੇ ਵਿੱਚ ਜਾਣ ਤੋਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਗੁਰੇਜ਼ ਕਰਦੀਆਂ ਨੇ, ਡਰਦੀਆਂ ਨੇ, ਸੋ ਹਸਪਤਾਲ ਦੇ ਵਿੱਚ ਸਖੀ ਸੈਂਟਰ ਹੈ ਜਿਸ ਦੇ ਵਿੱਚ ਜਾ ਕੇ ਉਹ ਆਪਣੀ ਗੱਲ ਰੱਖ ਸਕਦੀਆਂ ਨੇ, ਜਿੱਥੇ ਉਹਨਾਂ ਨੂੰ ਕਾਨੂੰਨੀ ਸਹਾਇਤਾ ਵੀ ਮਿਲਦੀ ਹੈ, ਪੁਲਿਸ ਸਹਾਇਤਾ ਵੀ ਮਿਲਦੀ ਹੈ ਔਰ ਟ੍ਰੀਟਮੈਂਟ ਵੀ ਮਿਲਦਾ ਹੈ, ਸਾਰਾ ਕੁਝ ਫ੍ਰੀ ਦਿੱਤਾ ਜਾਂਦਾ ਹੈ। ਸੋ ਇਹ ਚੀਜ਼, ਇਸ ਤੋਂ ਬਿਨਾਂ ਸਾਡੇ ਕੋਲ ਜ਼ਿਲ੍ਹਿਆਂ ਦੇ ਵਿੱਚ ਅਸੀਂ ਡਿਸਟ੍ਰਿਕਟ ਹੱਬ ਸ਼ੁਰੂ ਕੀਤੇ ਨੇ ਥੋੜੀ ਦੇਰ ਪਹਿਲਾਂ, ਜਿਹਦੇ ਵਿੱਚ ਸਾਡੀ ਟੀਮ ਬੱਚਿਆਂ ਨੂੰ, ਔਰਤਾਂ ਨੂੰ ਉਹਨਾਂ ਨਾਲ ਰਿਲੇਟਡ ਸਕੀਮਾਂ ਬਾਰੇ ਦੱਸਦੀ ਹੈ, ਉਹਨਾਂ ਨੂੰ ਕਿੱਥੇ ਰੁਜ਼ਗਾਰ ਮਿਲ ਸਕਦਾ ਹੈ, ਕਿੱਥੇ ਉਹਨਾਂ ਨੂੰ ਅੱਗੋਂ ਗਾਈਡ ਕਰਨਾ, ਈਵਨ ਫਾਰਮ ਤੱਕ ਵੀ ਭਰ ਕੇ ਦਿੰਦੀ ਹੈ ਇਹ ਟੀਮ। ਸੋ ਉਹਦੇ ਬਾਰੇ ਅਸੀਂ ਜਾਣਕਾਰੀ ਉਹਨਾਂ ਕੈਂਪਾਂ ਰਾਹੀਂ ਆਪਣੀਆਂ ਔਰਤਾਂ ਤੱਕ ਪਹੁੰਚਾਵਾਂਗੇ। ਇਸ ਤੋਂ ਬਿਨਾਂ ਅਸੀਂ health department, education department, skill development department, ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਔਰਤਾਂ ਦੇ ਹੱਕਾਂ ਦੀ ਗੱਲ ਕਰਾਂਗੇ। ਇਹਨਾਂ ਕੈਂਪਾਂ ਦੇ ਰਾਹੀਂ ਔਰਤਾਂ ਦੀ ਸਿਹਤ ਦੀ ਗੱਲ ਕਰਾਂਗੇ, ਔਰਤਾਂ ਦੀ ਸੁਰੱਖਿਆ ਦੀ ਗੱਲ ਕਰਾਂਗੇ। ਤੇ ਇਸ ਤੋਂ ਬਿਨਾਂ ਮੈਂ ਕਹਿਣਾ ਚਾਹਾਂਗੀ ਕਿ ਇੱਕ ਹੈਲਪਲਾਈਨ ਨੰਬਰ ਹੈ ਸਾਡਾ 181 ਔਰਤਾਂ ਦੇ ਲਈ, ਜਿੱਥੇ ਕਿ ਔਰਤਾਂ ਦੀ ਮੁਸ਼ਕਲ ਸੁਣੀ ਜਾਂਦੀ ਹੈ। ਥੋੜੀ ਦੇਰ ਵੀਕ ਜ਼ਰੂਰ ਰਿਹਾ ਸੀ, ਪਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਰਤੀ ਕਰਕੇ ਇਸ ਨੰਬਰ ਨੂੰ ਹੋਰ ਸਟਰੋਂਗ ਕਰਨ ਜਾ ਰਹੇ ਹਾਂ। ਔਰ ਤਕਰੀਬਨ 5000 ਸ਼ਿਕਾਇਤਾਂ ਜਿਹੜੀਆਂ ਹਰ ਮਹੀਨੇ ਇੱਥੇ ਸੌਰਟ ਆਊਟ ਕੀਤੀਆਂ ਜਾਂਦੀਆਂ ਨੇ ਔਰਤਾਂ ਦੇ ਰਿਲੇਟਡ। ਸੋ 181 ਨੂੰ ਮੈਂ ਕਹਾਂਗੀ ਕਿ ਤੁਹਾਡੇ ਜ਼ਰੀਏ ਔਰ ਇਹਨਾਂ ਕੈਂਪਾਂ ਦੇ ਜ਼ਰੀਏ ਅਸੀਂ ਹਰ ਇੱਕ ਔਰਤ ਤੱਕ ਪਹੁੰਚਾਵਾਂਗੇ ਕਿ ਇੱਕ ਨੰਬਰ ਹੈ ਪੰਜਾਬ ਦੇ ਵਿੱਚ ਜਿਹੜਾ ਤੁਹਾਡੀ ਸਹਾਇਤਾ ਕਰ ਸਕਦਾ ਹੈ, ਕਿਸੇ ਤਰ੍ਹਾਂ ਦੀ ਵੀ ਸਹਾਇਤਾ ਕਰ ਸਕਦਾ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਔਰਤਾਂ ਦੇ ਲਈ ਤੇ ਸਾਡੇ ਡਿਸੇਬਲਡ ਭੈਣ ਭਰਾਵਾਂ ਦੇ ਲਈ ਇੱਕ ਵਿਲੱਖਣ ਕੈਂਪ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਇਸ ਦੇ ਰਿਲੇਟਡ ਤੁਹਾਨੂੰ ਕੋਈ ਵੀ ਮੈਂ ਗੁਜ਼ਾਰਿਸ਼ ਕਰਾਂਗੀ, ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਪੁੱਛ।